3 ਲੱਖ Followers ਵਾਲੀ YouTuber ਜੋਤੀ ਮਲਹੋਤਰਾ ਨੂੰ ਪਾਕਿਸਤਾਨ ਦੀ ISI ਲਈ ਜਾਸੂਸੀ ਕਰਨ ਦੇ ਦੋਸ਼ ਵਿੱਚ ਹਰਿਆਣਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਹਰਿਆਣੇ ਦੇ ਵਿੱਚ ਉਸ ਦੀ ਗ੍ਰਿਫਤਾਰੀ ਕੀਤੀ ਗਈ ਹੈ, ਜਦ ਕਿ ਸਾਡੇ ਸੈਨਿਕ ਰੋਜ਼ਾਨਾ ਹੀ ਆਪਣੀਆਂ ਜਾਨਾਂ ਜੋਖਮ ਦੇ ਵਿੱਚ ਪਾਉਂਦੇ ਨੇ ਤੇ ਪੈਸਿਆਂ ਦੇ ਲਈ ਕੁਝ ਲੋਕ ਨੇ ਦੇਸ਼ ਨੂੰ ਹੀ ਵੇਚ ਦਿੰਦੇ ਨੇ। ਸੋ ਦੱਸ ਦਈਏ ਕਿ ਸੋਸ਼ਲ ਮੀਡੀਆ ਪਲੇਟਫਾਰਮ ਤੇ ਸਰਗਰਮ ਇੱਕ ਚਰਚਿਤ ਹਰਿਆਣੇ ਦੀ YouTuber ਜੋਤੀ ਮਲਹੋਤਰਾ ਨੂੰ ਪਾਕਿਸਤਾਨ ਲਈ ਜਾਸੂਸੀ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਖੂਫੀਆ ਸੂਤਰਾਂ ਦੇ ਮੁਤਾਬਕ ਜੋਤੀ ਤੇ ਪਾਕਿਸਤਾਨੀ ਖੂਫੀਆ ਏਜੰਟਾਂ ਨੂੰ ਸੰਵੇਦਨਸ਼ੀਲ ਜਾਣਕਾਰੀ ਦੇਣ ਦਾ ਗੰਭੀਰ ਦੋਸ਼ ਲੱਗਿਆ। ਜਾਣਕਾਰੀ ਮੁਤਾਬਕ ਸਾਲ 2023 ਵਿੱਚ ਜੋਤੀ ਮਲਹੋਤਰਾ ਨੇ ਕਮਿਸ਼ਨ ਦੇ ਜ਼ਰੀਏ ਪਾਕਿਸਤਾਨ ਵੀਜ਼ਾ ਪ੍ਰਾਪਤ ਕੀਤਾ ਸੀ ਅਤੇ ਉੱਥੇ ਗਈ ਹੋਈ ਸੀ। ਇਸ ਦੌਰਾਨ ਪਾਕਿਸਤਾਨ ਹਾਈ ਕਮਿਸ਼ਨ ਵਿੱਚ ਇੱਕ ਕਰਮਚਾਰੀ ਦੇ ਨਾਲ ਉਸਦੇ ਕਰੀਬੀ ਸਬੰਧ ਬਣ ਗਏ। ਸੂਤਰਾਂ ਦਾ ਕਹਿਣਾ ਹੈ, ਇੱਥੋਂ ਹੀ ਉਸਨੇ ਪਾਕਿਸਤਾਨੀ ਏਜੰਸੀਆਂ ਦੇ ਨਾਲ ਸੰਪਰਕ ਕਰਨਾ ਸ਼ੁਰੂ ਕਰ ਦਿੱਤਾ ਤੇ ਖੁਫੀਆ ਏਜੰਸੀਆਂ ਦਾ ਦਾਅਵਾ ਹੈ ਕਿ ਭਾਰਤ ਪਰਤਣ ਤੋਂ ਬਾਅਦ ਵੀ ਜੋਤੀ ਨੇ ਪਾਕ ਏਜੰਟਾਂ ਦੇ ਨਾਲ ਲਗਾਤਾਰ ਸੰਪਰਕ ਬਣਾਏ ਰੱਖਿਆ ਤੇ ਵੱਖ-ਵੱਖ ਮਾਧਿਅਮਾਂ ਦੇ ਨਾਲ ਭਾਰਤ ਨਾਲ ਜੁੜੀਆਂ ਸੰਵੇਦਨਸ਼ੀਲ ਜਾਣਕਾਰੀਆਂ ਸਾਂਝੀਆਂ ਕਰਦੀ ਰਹੀ। ਇਹ ਗਤੀਵਿਧੀ ਦੇਸ਼ ਦੇ ਆਂਤਰਿਕ ਸੁਰੱਖਿਆ ਦੇ ਲਈ ਖਤਰੇ ਦੀ ਆਸ਼ੰਕਾ ਨੂੰ ਬਲ ਦਿੰਦੀ ਹੈ। Bureau report, Ludhiana live.